ਦਿਹਾਤੀ ਮਜ਼ਦੂਰ ਸਭਾ ਦੇ ਸੂਬਾ ਪ੍ਰਧਾਨ ਦਰਸ਼ਨ ਨਾਹਰ ਜੀ ਸਾਡੇ ਨਾਲ ਨੇ, ਜੋ ਤੁਸੀਂ ਲਾਈਵ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਰ, ਜੋ ਮਜ਼ਦੂਰਾਂ ਦੇ ਪ੍ਰਤੀ ਸਰਕਾਰ ਦਾ ਰਵੱਈਆ ਰਿਹਾ, ਲਗਾਤਾਰ ਖਬਰਾਂ ਵੀ ਚੱਲ ਰਹੀਆਂ, ਆਪਾਂ ਦੇਖ ਰਹੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਸਰ?
ਹਰਦੀਪ ਜੀ, ਇਹ ਸਰਕਾਰ ਜਿਹੜੀ ਪੰਜਾਬ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਆ, ਜਿਹਦੇ ਤੇ ਪੰਜਾਬ ਦੇ ਲੋਕਾਂ ਨੇ ਬਹੁਤ ਭਰੋਸਾ ਕਰਕੇ ਇਹਨਾਂ ਨੂੰ 90 ਤੋਂ ਜ਼ਿਆਦਾ ਸੀਟਾਂ ਦੇ ਕੇ ਵਿਧਾਨ ਸਭਾ 'ਚ ਭੇਜਿਆ। ਪਰ ਜਿਹੜੀ ਲੋਕ ਆਸ ਕਰਦੇ ਸੀ, ਜਿਹੜੀ ਆਸ ਕਿਸਾਨ ਕਰਦੇ ਸੀ, ਮਜ਼ਦੂਰ ਕਰਦੇ ਸੀ, ਆਮ ਲੋਕੀ ਕਰਦੇ ਸੀ, ਜੋ ਇਹਨਾਂ ਨੇ ਵਾਅਦੇ ਦੇ ਰੂਪ 'ਚ ਗਰੰਟੀਆਂ ਕੀਤੀਆਂ ਸੀ, ਉਹਨਾਂ ਵੱਲ ਦੇਖ ਕੇ ਲੋਕਾਂ ਨੂੰ ਆਸ ਬੱਝੀ ਸੀ ਵੀ ਇਹ ਬਦਲਾਅ ਦੀ ਗੱਲ ਕਰ ਰਹੇ ਆ, ਇਹ ਇਨਕਲਾਬ ਦੀ ਗੱਲ ਕਰ ਰਹੇ ਆ, ਇਹ ਭਗਤ ਸਿੰਘ ਦੀ ਗੱਲ ਕਰ ਰਹੇ ਆ, ਸ਼ਾਇਦ ਇਹ ਆਪਣੀਆਂ ਕੀਤੀਆਂ ਹੋਈਆਂ ਗਰੰਟੀਆਂ, ਦਿੱਤੀਆਂ ਹੋਈਆਂ, ਕੀਤੇ ਹੋਏ ਵਾਅਦਿਆਂ ਤੇ ਪੂਰਾ ਉਤਰਨਗੇ। ਤੇ ਇਸ ਕਰਕੇ ਲੋਕਾਂ ਨੇ ਪੂਰੇ ਭਰੋਸੇ ਨਾਲ ਇਹਨਾਂ ਨੂੰ ਜਿਤਾ ਕੇ ਪੰਜਾਬ ਦੀ ਅਸੈਂਬਲੀ 'ਚ ਭੇਜਿਆ ਤੇ ਇਹਨਾਂ ਦੀ ਸਰਕਾਰ ਬਣਾਈ। ਇਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਜਿਹੜੀ ਲੋਕਾਂ ਨੂੰ ਆਸ ਸੀ ਵੀ ਸਾਡਾ ਕੁਝ ਨਾ ਕੁਝ ਸਵਾਰਨਗੇ, ਖਾਸ ਕਰਕੇ ਮਜ਼ਦੂਰਾਂ ਨੂੰ, ਜਿਹੜੇ ਖੇਤਾਂ ਵਿੱਚ ਕੰਮ ਕਰਦੇ ਮਜ਼ਦੂਰ ਆ, ਉਹਨਾਂ ਨੂੰ ਆਸ ਬੱਝੀ ਸੀ ਵੀ ਸਾਡਾ ਕੁਝ ਸਵਾਰਨਗੇ, ਸਾਡੀਆਂ ਜਿਹੜੀਆਂ ਬੁਨਿਆਦੀ ਮੰਗਾਂ, ਸਾਡੇ ਜਿਹੜੇ ਮਸਲੇ ਆ, ਉਹਨਾਂ ਮਸਲਿਆਂ ਨੂੰ ਹੱਲ ਕਰਨ ਲਈ ਯਤਨ ਕਰਨਗੇ ਤੇ ਜਾਂ ਉਹਨਾਂ ਨੂੰ ਹੱਲ ਕਰਕੇ ਸਾਨੂੰ ਕੋਈ ਇਹਦੇ ਲਈ ਸਹਾਇਤਾ ਕਰਨਗੇ। ਉਹ ਇਹਨਾਂ ਨੇ ਅੱਜ ਤੱਕ ਕੋਈ ਵੀ ਗਰੰਟੀ ਪੂਰੀ ਨਹੀਂ ਕੀਤੀ, ਚਾਹੇ ਉਹ ਮਜ਼ਦੂਰਾਂ ਦੇ ਰੁਜ਼ਗਾਰ ਦਾ ਸਵਾਲ ਹੋਵੇ, ਚਾਹੇ ਉਹ 5-5, 10-10 ਮਰਲੇ ਦੇ ਜਿਹੜੇ ਪਲਾਟ ਆ ਉਹਨਾਂ ਦਾ ਸਵਾਲ ਹੋਵੇ, ਪਲਾਟ ਤੇ ਮਕਾਨ ਬਣਾਉਣ ਲਈ ਗ੍ਰਾਂਟ ਦਾ ਸਵਾਲ ਹੋਵੇ, ਜਾਂ ਬੀਬੀਆਂ ਨਾਲ ਕੀਤਾ ਵਾਅਦਾ ਹਜ਼ਾਰ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾਉਣ ਦਾ ਸਵਾਲ ਹੋਵੇ, ਬੁਢਾਪਾ ਪੈਨਸ਼ਨ ਦੀ ਗਰੰਟੀ ਜਿਹੜੀ ਇਹਨਾਂ ਨੇ 2500 ਰੁਪਏ ਦੀ ਕੀਤੀ ਸੀ, ਉਹਦਾ ਸਵਾਲ ਹੋਵੇ, ਉਹ ਅੱਜ ਤੀਕ 2500 ਰੁਪਈਆ ਨਹੀਂ ਕੀਤੀ। ਗਰੀਬਾਂ ਦੇ ਪੂਰੇ ਸਮੁੱਚੇ ਕਰਜ਼ੇ ਮਾਫ ਕਰਨ ਲਈ ਇਹਨਾਂ ਨੇ ਗਰੰਟੀ ਕੀਤੀ ਸੀ, ਉਹ ਨਹੀਂ ਪੂਰੀ ਕੀਤੀ ਗਈ। ਸਗੋਂ ਉਹ ਜਿੰਨੀਆਂ ਸਮੱਸਿਆਵਾਂ ਆ, ਜਿੰਨੇ ਖੇਤ ਮਜ਼ਦੂਰਾਂ ਦੇ ਮਸਲੇ ਆ, ਉਹ ਸਾਰੇ ਹੀ ਮਸਲੇ ਜਿਹੜੇ ਆ ਜਿਉਂ ਦੀ ਤਿਉਂ ਖੜ੍ਹੇ ਆ। ਉਹਨਾਂ ਤੋਂ ਇੱਕ ਵੀ ਜਿਹੜੀ ਗਰੰਟੀ ਇਹਨਾਂ ਨੇ ਕੀਤੀ ਸੀ, ਉਹ ਪੂਰੀ ਨਹੀਂ ਕੀਤੀ, ਉਹ ਲਾਗੂ ਨਹੀਂ ਕੀਤੀ। ਮਜ਼ਦੂਰਾਂ ਦੇ ਨਾਲ ਇਹ ਸਰਕਾਰ ਦਾ, ਉਹਨਾਂ ਦੇ ਪ੍ਰਤੀ ਇਹਨਾਂ ਦਾ ਐਟੀਚਿਊਡ, ਇਹਨਾਂ ਦਾ ਰਵੱਈਆ ਐਸਾ ਆ, ਤੁਸੀਂ ਅੰਦਾਜ਼ਾ ਕਰ ਲਓ, ਪਿਛਲੀਆਂ ਸਰਕਾਰਾਂ, ਮੈਂ ਨਹੀਂ ਕਹਿੰਦਾ ਵੀ ਉਹ ਬਹੁਤ ਚੰਗੀਆਂ ਸੀ, ਉਹਨਾਂ ਵਿੱਚ ਬੜੇ ਨੁਕਸ ਸੀਗੇ, ਉਹਨਾਂ ਨੇ ਮਜ਼ਦੂਰਾਂ ਦਾ ਵੀ ਕੁਝ ਨਹੀਂ ਸਵਾਰਿਆ, ਪਰ ਉਹਨਾਂ ਦੇ ਨਾਲੋਂ ਵੀ ਅੱਗੇ ਵੱਧ ਕੇ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ, ਇਹਦਾ ਮਜ਼ਦੂਰਾਂ ਪ੍ਰਤੀ ਬੇਰੁਖੀ ਵਾਲਾ ਰਵੱਈਆ, ਉਹ ਬਹੁਤ ਜ਼ਿਆਦਾ ਮਜ਼ਦੂਰਾਂ ਨੂੰ ਟੁੰਬ ਰਿਹਾ ਆ। ਉਹ ਬਹੁਤ ਜ਼ਿਆਦਾ ਮਜ਼ਦੂਰਾਂ ਨੂੰ ਮਤਲਬ ਇੱਦਾਂ ਜਿਵੇਂ ਕਹਿ ਲਿਆ ਵੀ ਉਹ ਦੁਖ ਰਿਹਾ ਆ ਤੇ ਇਹ ਰਵੱਈਆ ਨਹੀਂ ਆਪਣਾ ਠੀਕ ਕਰ ਰਿਹਾ। ਇੱਥੋਂ ਤੱਕ ਕਿ ਜਿੰਨੀਆਂ ਵੀ ਮੀਟਿੰਗਾਂ ਮਜ਼ਦੂਰਾਂ ਨੂੰ ਦਿੱਤੀਆਂ, ਜਿਹੜੀਆਂ ਮਜ਼ਦੂਰਾਂ ਨੇ ਭਗਵੰਤ ਮਾਨ ਦੇ ਸੰਗਰੂਰ ਘਰ ਮੂਹਰੇ ਵੱਡੇ ਮੁਜ਼ਾਹਰੇ ਕਰਕੇ ਹਜ਼ਾਰਾਂ ਦੇ ਉੱਥੋਂ ਮਨਾਈਆਂ ਹੋਣ ਵੀ ਅਸੀਂ ਮੀਟਿੰਗ ਕਰਨੀ ਚਾਹੁੰਦੇ ਪੰਜਾਬ ਸਰਕਾਰ ਨਾਲ ਆਪਣੇ ਮਸਲਿਆਂ ਤੇ, ਇੱਕ ਵੀ ਮਜ਼ਦੂਰਾਂ ਨਾਲ ਮੀਟਿੰਗ ਨਹੀਂ ਕੀਤੀ। ਸਿਰਫ ਇੱਕ ਵਾਰੀ, ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਹ ਮਜ਼ਦੂਰਾਂ ਨਾਲ ਮੀਟਿੰਗ ਕਰਨ ਆਇਆ ਸੀ, ਸਾਡੀ 5 ਮਿੰਟ ਗੱਲ ਸੁਣਨ ਤੋਂ ਬਾਅਦ ਮੁੜ ਕੇ ਚਲਾ ਗਿਆ, ਮੈਨੂੰ ਕੰਮ ਆ, ਉੱਠ ਕੇ ਚਲਾ ਗਿਆ। ਉਦੋਂ ਬਾਅਦ ਕਦੇ ਵੀ ਮਜ਼ਦੂਰਾਂ ਦੇ ਮਸਲੇ ਨੂੰ ਹੱਲ ਕਰਾਉਣ ਲਈ ਕਦੀ ਸੰਜੀਦਗੀ ਨਹੀਂ ਦਿਖਾਲੀ। ਇੱਕ ਸਬ ਕਮੇਟੀ ਬਣਾਈ ਹੋਈ ਆ, ਸਬ ਕਮੇਟੀ ਜਿਹੜੀ ਆ ਉਹ ਸਾਡੀ ਮੀਟਿੰਗ ਉਹਨੇ ਦੋ ਕੁ ਵਾਰੀ ਸੱਦੀ ਆ। ਮੀਟਿੰਗ ਸੱਦ ਕੇ ਉਹਨਾਂ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਉਹ ਕਹਿ ਦਿੰਦੇ ਆ ਵੀ ਤੁਹਾਡੀਆਂ ਗੱਲਾਂ ਠੀਕ ਆ, ਲੇਕਿਨ ਜਦੋਂ ਅਸੀਂ ਉਹਨੂੰ ਕਹਿੰਦੇ ਵੀ ਇਹਨੂੰ ਹੱਲ ਕਰੋ, ਕੋਈ ਚਿੱਠੀ ਕੱਢੋ, ਕੋਈ ਮਸਲਾ ਹੱਲ ਕਰੋ, ਸਾਡਾ ਕਰਜ਼ਾ ਮਾਫ ਕਰੋ, ਸਾਡੀ ਪੈਨਸ਼ਨ ਸਾਨੂੰ 2500 ਰੁਪਈਆ ਦਿਓ। ਅਸੀਂ ਤਾਂ ਵੈਸੇ 5000 ਦੀ ਮੰਗ ਕਰਦੇ ਆ। ਜੇ ਅਸੀਂ ਮਹਿੰਗਾਈ ਦਾ ਲਾ ਲਈਏ ਸਾਰਾ ਹਿਸਾਬ ਕਿਤਾਬ, ਹੋਰ ਚੀਜ਼ਾਂ ਵੇਖ ਲਈਏ, ਦਵਾਈਆਂ, ਦਾਰੂ, ਬੁੱਢਿਆਂ ਮਾਪਿਆਂ ਦਾ ਦੂਆ ਤੀਆ ਸਾਰਾ ਇਹ ਵੇਖੀਏ ਚੰਗੀ ਤਰ੍ਹਾਂ, ਤੇ ਇਹਦੇ ਵਿੱਚ 5000 ਰੁਪਈਆ ਜਾਂ ਦੋ ਜਿਹੜੇ ਬੁੱਢੇ ਸਾਡੇ ਮਾਪੇ ਆ, ਉਹਨਾਂ ਦੋਵਾਂ ਦਾ ਮਿਲਾ ਕੇ 10,000 ਰੁਪਈਆ, ਉਹਦੇ ਨਾਲ 10,000 ਦੇ ਨਾਲ ਵੀ ਕੁਛ ਨਹੀਂ ਬਣਦਾ। ਅਸੀਂ ਫੇਰ ਵੀ ਇਹਨਾਂ ਕੋਲੋਂ 5000 ਦੀ ਮੰਗ ਕਰ ਰਹੇ ਹਾਂ ਵੀ 5000 ਜਿਹੜੀ ਬੁਢਾਪਾ ਪੈਨਸ਼ਨ ਸਾਨੂੰ ਦੇਣੀ ਚਾਹੀਦੀ ਆ, ਤਾਂ ਜੋ ਸਾਡੇ ਮਾਪਿਆਂ ਦਾ ਮਾੜਾ ਮੋਟਾ, ਮਾੜਾ ਮੋਟਾ ਰੋਟੀ ਪਾਣੀ ਦਾ ਗੁਜ਼ਾਰਾ ਠੀਕ ਢੰਗ ਨਾਲ ਹੋ ਸਕੇ, ਪਰ ਉਹ ਨਹੀਂ ਕਰ ਰਹੇ। ਉਲਟ ਮਤਲਬ ਇੱਥੋਂ ਤੱਕ ਮੈਂ ਇਹ ਕਹਿ ਸਕਦਾ, ਮੇਰੇ ਤੇ ਯਕੀਨ ਕਰੋ, ਮੈਂ ਕਹਿ ਸਕਦਾ ਸਾਡੀ ਮਜ਼ਦੂਰ ਜਥੇਬੰਦੀਆਂ ਦੀ ਮੀਟਿੰਗ ਪੰਜਾਬ ਸੈਕਟਰੀਏਟ ਵਿੱਚ ਹੋਈ। ਉੱਥੇ ਮਤਲਬ ਹਰਪਾਲ ਚੀਮਾ ਜੀ ਸਾਡੀ ਮੀਟਿੰਗ ਲੈ ਰਹੇ ਸੀ, ਜਿਹੜੇ ਵਿੱਤ ਮੰਤਰੀ ਸਾਹਿਬ ਹੈ ਪੰਜਾਬ ਦੇ, ਉਹ ਮੀਟਿੰਗ ਲੈ ਰਹੇ ਸੀ। ਜਦੋਂ ਅਸੀਂ ਸਵਾਲ ਕੀਤਾ, ਸਾਡੇ ਮਜ਼ਦੂਰ ਆਗੂਆਂ ਨੇ, ਵਿੱਚੇ ਹੀ ਮੈਂ ਸੀ, ਅਸੀਂ ਸਵਾਲ ਕੀਤਾ ਵੀ ਪੰਜਾਬ 'ਚ ਜਿਹੜਾ ਮਜ਼ਦੂਰਾਂ ਦਾ ਕਰਜ਼ਾ, ਉਹਨੂੰ ਤੁਰੰਤ ਮਾਫ ਕਰ ਦੇਣਾ ਚਾਹੀਦਾ ਤੇ ਜਿਹੜੀ ਬੁਢਾਪਾ ਪੈਨਸ਼ਨ ਆ, ਇਹ ਪਿਛਲੀ ਸਰਕਾਰ ਨੇ ਜਿਹੜੀ ਆ ਉਦੋਂ ਦੀ 1500 ਕੀਤੀ ਹੋਈ ਹੈ, ਇਹਨੇ 1 ਰੁਪਈਆ ਨਹੀਂ ਵਧਾਇਆ, ਵੀ ਉਹਦੇ ਵਿੱਚ ਬੜ੍ਹੋਤਰੀ ਕੀਤੀ ਜਾਵੇ। ਉਹ ਜਿਹੜੀ ਤੁਸੀਂ 2500 ਰੁਪਈਏ ਦੀ ਗਰੰਟੀ ਦਿੱਤੀ ਆ, ਉਹ ਘੱਟੋ ਘੱਟ 2500 ਰੁਪਈਏ ਦਾ ਕੀਤਾ ਜਾਵੇ। ਤੇ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਸਾਹਿਬ ਜਿਹੜੇ ਨੇ ਸਾਡੇ ਪੰਜਾਬ ਦੇ, ਇਹਨਾਂ ਨੂੰ ਬਹੁਤ ਪੜ੍ਹਿਆ ਲਿਖਿਆ ਲੋਕ ਸਮਝਦੇ ਆ, ਪਰ ਇਹ ਉਹ ਜਿਹੜੀ ਲੋਕ ਸਮਝਦੇ, ਲੋਕਾਂ ਨੂੰ ਜਿਹੜੀ ਆਸ ਸੀ, ਉਹ ਤੇ ਇੱਕ ਵੀ ਭੋਰਾ ਨਹੀਂ ਉਤਰਿਆ। ਸਗੋਂ ਸਾਡਾ ਸਵਾਲ ਜਿਹੜਾ ਸੀ ਵੀ 2500 ਰੁਪਈਆ ਪੈਨਸ਼ਨ ਦੇਣੀ ਚਾਹੀਦੀ ਆ, 2500 ਰੁਪਈਆ ਤਾਂ ਕੀ ਮੰਨਣਾ ਸੀ, ਉਹ ਸਾਨੂੰ ਹੌਸਲਾ ਤਾਂ ਕੀ ਦੇਣਾ ਸੀ, ਸਾਡਾ 200 ਰੁਪਈਆ ਵੀ ਕੀ ਇਹਨੇ ਵਧਾਉਣਾ ਸੀ। ਸਾਨੂੰ ਅੱਗੇ ਉਹ ਜਵਾਬ ਉਲਟਾ ਇਹ ਦਿੱਤਾ ਵੀ ਮੈਂ ਤੁਹਾਡੇ ਕਰਕੇ ਅਸੀਂ ਪੰਜਾਬ ਥੋੜ੍ਹਾ ਵੇਚ ਦੇਣਾ, ਅਸੀਂ ਆਪਣੇ ਘਰ ਵੇਚ ਦਈਏ।
ਇਹ ਇਹਨਾਂ ਦਾ ਇਦਾਂ ਦਾ ਐਟੀਟਿਊਡ ਆ ਪੰਜਾਬ ਸਰਕਾਰ ਦਾ ਮਜ਼ਦੂਰਾਂ ਪ੍ਰਤੀ। ਇਹਨਾਂ ਦਾ ਮਜ਼ਦੂਰਾਂ ਪ੍ਰਤੀ, ਮਜ਼ਦੂਰਾਂ ਨੂੰ ਕੁੱਟਣ ਦਾ ਨਜ਼ਰੀਆ ਇਹਨਾਂ ਦਾ ਦੇਖ ਲਓ ਕੈਸਾ ਆ। ਅਸੀਂ, ਸਾਡੇ ਮਜ਼ਦੂਰਾਂ ਨੇ, ਮਜ਼ਦੂਰ ਜਥੇਬੰਦੀਆਂ ਨੇ ਭਗਵੰਤ ਮਾਨ ਦੇ ਘਰ ਦੇ ਮੂਹਰੇ ਇੱਕ ਵਾਰੀ ਧਰਨਾ ਲਾਇਆ, ਇਹ 2 ਸਾਲ ਪਹਿਲੋਂ ਦੀ ਗੱਲ ਆ। ਉੱਥੇ ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲੱਥ ਗਈਆਂ, ਪੱਗਾਂ ਲਾਹੀਆਂ, ਉਹਨਾਂ ਦੇ ਕੇਸ ਪੱਟੇ ਗਏ, ਉਹਨਾਂ ਦੇ ਗੋਡੇ ਭੰਨੇ ਗਏ। ਸਾਡੇ ਜਿਹੜੇ 75 75, 80 80 ਸਾਲ ਦੇ ਬਜ਼ੁਰਗ ਸਾਡੇ ਨਾਲ ਜਿਹੜੇ ਗਏ ਸੀ, ਸਾਡੀਆਂ ਬੀਬੀਆਂ ਦੇ ਵਾਲ ਪੱਟੇ ਗਏ, ਜਿਹੜੇ ਮਜ਼ਦੂਰਾਂ ਦੀਆਂ ਔਰਤਾਂ, ਉਹਨਾਂ ਦੇ ਗਲਾਂ ਤੋਂ ਫੜ ਕੇ ਉਹਨਾਂ ਦੀਆਂ ਕਮੀਜ਼ਾਂ ਪਾੜੀਆਂ ਗਈਆਂ। ਤੇ ਜੇ ਕਿਸੇ ਵੱਡੇ ਕਿਸੇ ਬੰਦੇ ਦੀ ਪੱਗ ਲੱਥ ਜਾਏ, ਇੱਜ਼ਤ ਤਾਂ ਸਾਰਿਆਂ ਦੀ ਇੱਕੋ ਜਿਹੀ ਬਰਾਬਰ ਹੁੰਦੀ ਆ, ਚਾਹੇ ਉਹ ਗਰੀਬ ਹੋਵੇ, ਚਾਹੇ ਉਹ ਅਮੀਰ ਹੋਵੇ। ਜੇ ਵੱਡੇ ਬੰਦੇ ਦੀ ਕਿਸੇ ਦੀ ਪੱਗ ਲੱਥ ਜਾਏ, ਉਹ ਮਸਲਾ ਇਹ ਬਣ ਜਾਂਦਾ, ਉਹ ਇਦਾਂ ਦੀ ਗੱਲ ਬਣਾ ਬਣਾ ਕੇ ਪੇਸ਼ ਕੀਤੀ ਜਾਂਦੀ ਆ। ਉਸ ਪ੍ਰੈਸ ਵਾਲੇ ਸਾਥੀ ਵੀ ਇਦਾਂ ਦਾ ਬਣਾ ਦਿੰਦੇ ਆ ਵੀ ਉਹਦੀ ਪੱਗ ਦੀ ਬੇਅਦਬੀ ਹੋ ਗਈ। ਸਾਡੀ ਪੱਗ ਦੀ ਕਿਸੇ ਨੇ ਗੱਲ ਨਹੀਂ ਕੀਤੀ। ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲੱਥੀਆਂ, ਉਹਨਾਂ ਦੇ ਕਮੀਜ਼ਾਂ ਕੱਪੜੇ ਪਾੜ ਤੇ, ਉਹਨਾਂ ਦੀਆਂ ਦਾੜ੍ਹੀਆਂ ਪੱਟੀਆਂ ਗਈਆਂ, ਉਹਨਾਂ ਦੇ ਕੇਸ ਪੱਟੇ, ਉਹਨਾਂ ਦੇ ਗੋਡੇ ਭੰਨੇ ਗਏ ਡਾਂਗਾਂ ਮਾਰ ਮਾਰ ਕੇ ਸਾਡੀਆਂ ਬੀਬੀਆਂ ਦਾ। ਸਾਰਾ ਜੋ ਹੋਇਆ ਉੱਥੇ ਸਾਰੇ ਮੀਡੀਆ ਦੇ ਸਾਹਮਣੇ ਉਹ ਹੋਇਆ। ਸਾਡੀ ਕਿਸੇ ਨੇ ਇਸ ਗੱਲ ਦੀ ਆਵਾਜ਼ ਨਹੀਂ ਬੁਲੰਦ ਕੀਤੀ। ਇੰਨਾ ਦੱਸਤਾ ਵੀ ਮਜ਼ਦੂਰਾਂ ਤੇ ਲਾਠੀ ਚਾਰਜ ਹੋਇਆ, ਪਰ ਇਹ ਹਾਅ ਦਾ ਨਾਅਰਾ ਬਿਲਕੁਲ ਨਹੀਂ ਕਿਸੇ ਨੇ ਮਾਰਿਆ ਵੀ ਉਹਨਾਂ ਦੇ ਜਿਹੜੇ ਬਜ਼ੁਰਗ ਆ, ਉਹਨਾਂ ਦੀਆਂ ਪੱਗਾਂ ਲੱਥੀਆਂ, ਦਾੜ੍ਹੀਆਂ ਪੱਟੀਆਂ ਗਈਆਂ। ਤੇ ਇਹ ਤੋਂ ਇਦਾਂ ਦੀਆਂ ਚੀਜ਼ਾਂ ਤੋਂ ਲੱਗਦਾ, ਸਾਡੇ ਨਾਲ ਗੱਲ ਵੀ ਕਰ ਲੈਂਦੇ ਆ ਮਾੜੀ ਮੋਟੀ, ਸਾਡੇ ਕੋਲ ਮੰਗ ਪੱਤਰ ਵੀ ਲੈਂਦੇ ਆ, ਇਹਦੇ ਸਰਕਾਰ ਦੇ ਅਫਸਰ ਸਾਹਿਬਾਨ ਲੈਂਦੇ ਮੰਗ ਪੱਤਰ, ਪਰ ਉਹ ਮੰਗ ਪੱਤਰ ਮੈਨੂੰ ਇਦਾਂ ਲੱਗਦਾ ਵੀ ਜਿਨ੍ਹਾਂ ਤੇ ਮੁੜ ਕੇ ਕੋਈ ਚਰਚਾ ਨਹੀਂ ਹੁੰਦੀ, ਉਹ ਇਹਨਾਂ ਨੇ ਸਾਡੇ ਕੋਲੋਂ ਜੋ ਲੈ ਲੈਂਦੇ ਆ ਤੇ ਸ਼ਾਇਦ ਉੱਥੇ ਭੇਜਦੇ ਕਿ ਨਹੀਂ ਭੇਜਦੇ, ਜਾਂ ਇਹਨਾਂ ਦੇ ਇਹਦੇ ਰੱਦੀ ਟੋਕਰੀ ਵਿੱਚ, ਡਸਟਬਿਨ ਵਿੱਚ ਉਹ ਇਹ ਸੁੱਟ ਦਿੰਦੇ ਆ। ਜੇ ਪੰਜਾਬ ਸਰਕਾਰ ਨੂੰ ਭੇਜਦੇ ਹੋਣਗੇ ਤੇ ਪੰਜਾਬ ਸਰਕਾਰ ਸੁੱਟ ਦਿੰਦੀ ਆ। ਕਦੀ ਉਹ 'ਤੇ ਚਰਚਾ ਕਰਨ ਲਈ, ਜਿਹੜੇ ਸਾਡੇ ਮੰਗ ਪੱਤਰ ਹੁੰਦੇ ਆ, ਉਹ 'ਤੇ ਚਰਚਾ ਕਰਨ ਲਈ ਕਦੀ ਸਾਨੂੰ ਬੁਲਾਇਆ ਨਹੀਂ ਗਿਆ, ਕਦੀ ਸਾਨੂੰ ਸੱਦਿਆ ਨਹੀਂ ਗਿਆ, ਕਦੀ ਸਾਡੀ ਗੱਲ ਨਹੀਂ ਸੁਣੀ ਗਈ। ਜੇ ਸਾਨੂੰ ਕਿਤੇ ਕੁ ਤਾਈਂ ਦੋ ਤਿੰਨ ਵਾਰੀ ਜਦ ਦੀ ਸਰਕਾਰ ਬਣੀ ਆ, ਹੁਣ ਤਾਂ ਐਂਡ ਹੀ ਹੋ ਗਿਆ ਆ, ਹੁਣ ਤਾਂ ਇਹਨਾਂ ਨੇ ਕੀ ਕੀ ਕਰਨਾ। ਤੇ ਸਾਨੂੰ ਜਿੰਨੀ ਵਾਰੀ ਵੀ ਸੱਦਿਆ, ਦੋ ਜਾਂ ਤਿੰਨ ਵਾਰੀ ਵੱਧ ਤੋਂ ਵੱਧ ਸੱਦਿਆ ਇਹਨਾਂ ਨੇ, ਸਾਡੀ ਗੱਲ ਨਹੀਂ ਸੁਣੀ। ਸਾਡੀ ਇੱਕ ਵੀ ਜਿਹੜੀ ਮੰਗ ਆ, ਇਹਨਾਂ ਨੇ ਪੂਰੀ ਨਹੀਂ ਕੀਤੀ। ਉਹ ਜਿਉਂ ਦੀਆਂ ਤਿਉਂ ਆ, ਕੋਈ ਗਰੰਟੀ ਇਹਨਾਂ ਨੇ ਪੂਰੀ ਨਹੀਂ ਕੀਤੀ। ਮਜ਼ਦੂਰਾਂ ਦੇ ਸਾਰੇ ਦੇ ਸਾਰੇ ਜਿਹੜੇ ਮਸਲੇ ਆ, ਉਹ ਲਟਕ ਰਹੇ ਆ, ਉਹਨਾਂ ਦਾ ਹੱਲ ਕਰਨ ਦਾ ਕੋਈ ਯਤਨ ਨਹੀਂ ਕੀਤਾ। ਸਾਡੇ ਸਿਰ ਕਰਜ਼ਾ ਆ, ਕਰਜ਼ਾ ਸਾਡੇ ਸਿਰ ਸੁਸਾਇਟੀਆਂ ਦਾ ਆ, ਸਾਡੇ ਸਿਰ ਨੈਸ਼ਨਲਾਈਜ਼ ਬੈਂਕਾਂ ਦਾ ਕਰਜ਼ਾ ਆ, ਸਾਡੇ ਸਿਰ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਆ, ਸਾਡੇ ਸਿਰ ਫਾਈਨਾਂਸਰਾਂ ਦਾ ਕਰਜ਼ਾ ਆ। ਅਸੀਂ ਕਰਜ਼ੇ ਨਾਲ ਸਾਡਾ ਮਜ਼ਦੂਰਾਂ ਦਾ, ਅਸੀਂ ਉਹ ਇਹ ਕਹਿ ਸਕਦੇ ਹਾਂ ਵੀ ਸਾਡਾ ਵਾਲ ਵਾਲ ਬੱਝਾ ਪਿਆ ਆ। ਸਾਡੇ ਕੋਲ ਕਿਸ਼ਤਾਂ ਨਹੀਂ ਦੇ ਹੁੰਦੀਆਂ ਪੂਰੀਆਂ। ਅਸੀਂ ਤੇ ਮਸੀਂ ਆਪਣੀ ਜ਼ਿੰਦਗੀ ਨੂੰ ਤੋਰ ਰਹੇ ਹਾਂ, ਮਸੀਂ ਆਪਣੇ ਬੱਚਿਆਂ ਦਾ ਪੇਟ ਪਾਲਣ ਕਰ ਰਹੇ ਹਾਂ, ਮਸੀਂ ਉਹਨਾਂ ਨੂੰ ਰੋਟੀ ਖਿਲਾ ਰਹੇ ਹਾਂ, ਪਰ ਸਾਡੇ ਕਰਜ਼ੇ ਨਾਲ ਬਹੁਤ ਬੁਰਾ ਹਾਲ ਕੀਤਾ। ਸਾਡਾ ਕਰਜ਼ਾ ਕੋਈ ਐਡਾ ਜ਼ਿਆਦਾ ਵੀ ਨਹੀਂ ਗਾ, ਸਾਡੇ ਵਾਸਤੇ ਬਹੁਤ ਜ਼ਿਆਦਾ ਆ, ਲੇਕਿਨ ਸਰਕਾਰ ਵਾਸਤੇ ਜੇ ਸਰਕਾਰ ਨੇ ਮਾਫ ਕਰਨਾ ਹੋਵੇ, ਸਾਡਾ ਉਹ ਕਰਜ਼ਾ ਕੋਈ ਇੰਨਾ ਜ਼ਿਆਦਾ ਨਹੀਂ ਗਾ। ਸਰਕਾਰ ਉਧਰਲੇ ਪਾਸੇ ਧਿਆਨ ਨਹੀਂ ਦੇ ਰਹੀ। ਸਾਡੇ ਜਿਹੜੇ 1972-74 ਦੀ ਜਮ੍ਹਾਂਬੰਦੀ ਦੌਰਾਨ ਕੱਟੇ ਹੋਏ ਪਲਾਟ ਆ, ਉਹਨਾਂ ਪਲਾਟਾਂ ਤੇ ਘੜੰਮ ਚੌਧਰੀਆਂ ਦਾ ਕਬਜ਼ਾ, ਉਹ ਕਬਜ਼ੇ 'ਚ ਸਾਡੇ ਨਾਂ ਤੇ ਸਨਦਾਂ, ਸਾਡੇ ਨਾਂ ਤੇ ਜਮ੍ਹਾਂ ਇੰਤਕਾਲ, ਜਮ੍ਹਾਂਬੰਦੀਆਂ ਚੜ੍ਹੀਆਂ ਹੋਈਆਂ ਆ।
ਅਸੀਂ ਮਾਲਕ ਸ਼ੋਅ ਹੁੰਨੇ ਆ। ਸਾਨੂੰ ਉਹਨਾਂ ਜਿਹੜੇ ਉਹ ਸਾਡੇ ਪਲਾਟ ਆ, ਜਿਹੜੇ ਘੜੰਮ ਚੌਧਰੀਆਂ ਨੇ ਕਬਜ਼ੇ ਕੀਤੇ ਹੋਏ, ਉਹ ਸਾਨੂੰ ਕਬਜ਼ੇ ਨਹੀਂ ਦਿੱਤੇ ਜਾ ਰਹੇ, ਨਹੀਂ ਦਵਾਏ ਜਾ ਰਹੇ। ਜਿਹੜੇ ਪਲਾਟ ਕਈ ਉੱਦਾਂ ਹੀ ਪਏ ਆ, ਜਿਨ੍ਹਾਂ ਤੇ ਕਬਜ਼ਾ ਵੀ ਕਿਸੇ ਦਾ ਨਹੀਂ, ਉਹਨਾਂ ਦੇ ਸਾਨੂੰ ਵੀ ਕਬਜ਼ੇ ਨਹੀਂ ਦਿੱਤੇ ਜਾ ਰਹੇ। ਨਵੇਂ ਪਲਾਟ ਜਿਹੜੀ ਹੁਣ 1972-74 ਤੋਂ ਲਾ ਕੇ ਉਦੋਂ ਬਾਅਦ ਜਿਹੜੀ ਜਨਰੇਸ਼ਨ ਕਿੰਨੀ ਵਧੀ ਆ, ਕਿੰਨੇ ਪਰਿਵਾਰਾਂ 'ਚ ਇੱਕ ਪਰਿਵਾਰ ਦੇ ਪੰਜ ਪੰਜ ਪਰਿਵਾਰ ਜਿਹੜੇ ਹੋ ਗਏ ਆ, ਚਾਰ ਚਾਰ ਪਰਿਵਾਰ ਹੋ ਗਏ ਆ। ਉਹ ਪਰਿਵਾਰ ਜਿਹੜੇ ਘਰਾਂ 'ਚ ਰਹਿ ਗਏ, ਮਰਲੇ, 2-2 ਮਰਲੇ ਦੇ ਘਰਾਂ 'ਚ ਰਹਿ ਰਹੇ ਹਨ, ਉਹ ਸਾਡਾ ਸੂਰਾਂ ਦੇ ਵਾੜੇ ਨਾਲੋਂ ਘੱਟ ਨਹੀਂ। ਅਸੀਂ ਵਿੱਚੇ ਹੀ ਟਾਇਲਟ ਆ, ਵਿੱਚੇ ਹੀ ਨਲਕਾ ਪਾਣੀ ਵਾਲਾ ਮਾੜਾ ਮੋਟਾ ਜਿਹੜਾ ਹੈਗਾ, ਉਹ ਟਾਇਲਟ ਦੇ ਗਟਰ ਦਾ ਪਾਣੀ ਵੀ ਉੱਥੇ ਤੁਰਿਆ ਜਾਂਦਾ, ਖੂਹੀ ਜਿਹੜੀ ਕੱਚੀ ਬਣੀ ਆ। ਸਾਡਾ ਜੀਵਨ ਬਹੁਤ ਬੁਰੀ ਹਾਲਤ ਵਿੱਚ ਇਹ ਗੁਜ਼ਰ ਰਿਹਾ ਆ। ਅਸੀਂ ਮਾੜੀਆਂ ਹਾਲਤਾਂ ਵਿੱਚ ਦੀ ਗੁਜ਼ਰ ਕੇ ਆਪਣੇ ਬੱਚਿਆਂ ਦਾ ਇਹ ਪਾਲਣ ਪੋਸ਼ਣ ਕਰ ਰਹੇ ਹਾਂ। ਕੋਈ ਸਾਡੇ ਕੋਲ ਪੜ੍ਹਾਈ ਨਹੀਂ, ਕੋਈ ਸਾਡੀ ਬੁੱਢੇ ਮਾਪਿਆਂ ਦੀ ਦਵਾਈ ਦਾ ਪ੍ਰਬੰਧ ਨਹੀਂ। ਆਹ ਹਸਪਤਾਲ 'ਚ ਮੈਨੂੰ ਕੱਲ੍ਹ ਹੀ ਕੋਈ ਮੇਰਾ ਸਾਥੀ ਗਿਆ, ਦੱਸਦਾ ਆਇਆ, ਕਹਿੰਦਾ ਵੀ ਨਕੋਦਰ ਦਾ ਹਸਪਤਾਲ, ਵੈਸੇ ਸਾਰੇ ਪੰਜਾਬ ਦੇ ਮੈਂ ਹਸਪਤਾਲਾਂ ਦੀ ਗੱਲ ਕਰਦਾ, ਐਜ ਇੱਕ ਮੈਂ ਮਿਸਾਲ ਦੇਣ ਤੇ ਗੱਲ ਕਰਦਾ ਵੀ ਨਕੋਦਰ ਦੇ ਹਸਪਤਾਲ 'ਚ ਉਹ ਕੱਲ੍ਹ ਦਵਾਈ ਲੈਣ ਗਿਆ ਆਪਣੀ ਵਾਈਫ ਦੇ ਵਾਸਤੇ, ਉਹਦੀ ਡਿਲੀਵਰੀ ਵਿਚਾਰੀ ਦੀ ਹੋਣ ਵਾਲੀ ਆ। ਉਹ ਦਵਾਈ ਲੈਣ ਗਿਆ, ਮੇਰੇ ਕੋਲ ਆ ਕੇ ਦੱਸਿਆ, ਕਹਿੰਦਾ ਉੱਥੇ ਦਵਾਈ ਤਾਂ ਕੀ ਮਿਲਣੀ ਆ, ਲਿਫਟ ਵੀ ਨਹੀਂ ਚੱਲਦੀ। ਵੀ ਆਪਣੀ ਵਾਈਫ ਨੂੰ ਉੱਪਰ ਲਿਜਾ ਕੇ ਮੈਂ ਲਿਫਟ ਰਾਹੀਂ, ਪੌੜੀ ਵਿੱਚ ਜਾਣਾ ਔਖਾ ਸੀ, ਲਿਫਟ ਰਾਹੀਂ ਲੈ ਜਾਵਾਂ, ਲਿਫਟ ਅੱਧ 'ਚ ਜਾ ਕੇ ਬੰਦ ਹੋ ਗਈ। ਤੇ ਜੇ ਉਹਨੇ ਐਸਐਮਓ ਨੂੰ ਪੁੱਛਿਆ ਵੀ ਇਹ ਭਾਈ ਲਿਫਟ ਨਹੀਂ ਤੁਹਾਡੀ ਚੱਲਦੀ, ਉਹ ਕਹਿੰਦਾ ਵੀ ਇੱਥੇ ਤਾਂ ਸਿਸਟਮ ਇਦਾਂ ਹੀ ਚੱਲਦਾ, ਇਹ ਤਾਂ ਅਸੀਂ ਤਾਂ ਕਹਿ ਕੂ ਹਟੇ ਆ, ਸਾਡੀ ਕੋਈ ਨਹੀਂ ਸੁਣਦਾ। ਉਹਨੇ ਕਿਹਾ ਵੀ ਦਵਾਈ ਵੀ ਕੋਈ ਨਹੀਂ ਮਿਲਦੀ। ਉਹ ਕਹਿੰਦੇ ਭਾਈ ਸਾਹਿਬ, ਤੁਹਾਨੂੰ ਪਰਚੀ ਤੇ ਦਵਾਈ ਲਿਖ ਦਿੱਤੀ ਆ, ਤੁਸੀਂ ਬਾਹਰਲੇ ਮੈਡੀਕਲ ਤੋਂ ਜਾ ਕੇ ਲੈ ਸਕਦੇ ਆ। ਇਹ ਦੱਸੋ ਕਿੱਥੇ ਜਾਈਏ? ਜੇ ਸਰਕਾਰ ਨੇ ਸਾਡੀ ਸਿਹਤ ਦਾ ਧਿਆਨ ਨਹੀਂ ਪੂਰਾ ਰੱਖਣਾ ਗਰੀਬਾਂ ਦੀ ਦਾ, ਜਿਹੜੇ ਮਸੀਂ ਆਪਣਾ ਰੋਟੀ ਪਾਣੀ ਦਾ ਗੁਜ਼ਾਰਾ ਕਰ ਰਹੇ ਆ, ਮਸੀਂ ਜਿਹੜੀ ਰੋਟੀ ਅਸੀਂ ਖਾ ਰਹੇ ਹਾਂ ਨਾ, ਮੈਂ ਰੋਟੀ ਦੀ ਗੱਲ ਕੀਤੀ ਆ, ਜਿਹੜੀ ਹਰਦੀਪ ਜੀ ਅਸੀਂ ਰੋਟੀ ਖਾ ਰਹੇ ਹਾਂ ਨਾ, ਉਹ ਕੋਈ ਰੋਟੀ ਨਹੀਂ ਗੀ। ਉਹਨੂੰ ਇਹ ਕਿਹਾ ਜਾ ਸਕਦਾ ਵੀ ਅਸੀਂ ਟਾਈਮ ਪਾਸ ਕਰ ਰਹੇ ਹਾਂ। ਜੇ ਰੋਟੀ ਖਾਣੀ ਹੋਵੇ ਤੇ ਰੋਟੀ ਦਾ ਜਿਹੜੇ ਲੋਕ ਖਾਂਦੇ ਆ, ਜਿਹੜੇ ਚੰਗੀ ਰੋਟੀ ਖਾਂਦੇ ਆ, ਉਹਨਾਂ ਦੇ ਕਿਆ ਬਾਤਾਂ ਉਹਨਾਂ ਦੀਆਂ। ਅਸੀਂ ਤਾਂ ਆਪਣਾ ਟਾਈਮ ਪਾਸ ਕਰ ਰਹੇ ਹਾਂ। ਇਹਨੂੰ ਬਚ ਜਵੇ ਤੇ ਉਹਨੇ ਖਾ ਲਈਦੀ ਆ, ਨਹੀਂ ਤਾਂ ਕੋਸ਼ਿਸ਼ ਕਰੀਦੀ ਵੀ ਅਚਾਰ ਨਾਲ ਰੋਟੀ ਖਾ ਕੇ ਸਵੇਰੇ ਤੁਸੀਂ ਕੰਮ ਤੇ ਚੱਲ ਜਾਓ, ਤੇ ਜੇ ਮੁੜ ਕੇ ਰਾਤ ਨੂੰ ਖਾਣੀ ਆ, ਰਾਤ ਨੂੰ ਵੀ ਜਿੱਦਾਂ ਦੀ ਕੋਈ ਦਾਲ ਹੈਗੀ ਆ, ਠੀਕ ਆ, ਨਹੀਂ ਤਾਂ ਚਟਨੀ ਮਿਰਚਾਂ ਹਰੀਆਂ ਦੀ ਕੁੱਟ ਕੇ ਚਟਨੀ ਬਣਾ ਕੇ ਖਾ ਲਓ। 1947 ਦੀ ਆਜ਼ਾਦੀ ਤੋਂ ਬਾਅਦ ਮੈਂ ਇਹ ਕਹਿ ਸਕਦਾ ਵੀ ਜਿਹੜਾ ਮਤਲਬ ਸਾਡੇ ਘਰਾਂ 'ਚ ਜਿਹੜੀ ਆਜ਼ਾਦੀ ਦੀ ਲੋ ਆਉਣੀ ਸੀ, ਤੇ ਉਹ ਆਜ਼ਾਦੀ ਦੀ ਰੋਸ਼ਨੀ ਨਹੀਂ ਪਈ। ਸਾਡੇ ਧੁੰਦ ਹਨੇਰਾ ਆ ਸਾਡੇ ਘਰਾਂ 'ਚ, ਸਾਡਾ ਆਉਣ ਵਾਲਾ ਭਵਿੱਖ ਜਿਹੜਾ ਉਹ ਧੁੰਦਲਾ ਆ। ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣੀ, ਨਾ ਪਹਿਲੀਆਂ ਨੇ। ਇਹ ਤਾਂ ਬਿਲਕੁਲ ਹੀ ਜਾਣੀ ਜਿਹੜੀ ਹੁਣ ਵਾਲੀ ਸਰਕਾਰ ਆ ਪੰਜਾਬ ਦੀ, ਭਗਵੰਤ ਮਾਨ ਦੀ, ਇਹ ਬਿਲਕੁਲ ਹੀ ਚੰਦ ਚਾੜ੍ਹੀ ਜਾ ਰਹੀ ਹੈ ਤੇ ਬਿਲਕੁਲ ਹੀ ਕੁਛ ਨਹੀਂ ਕੀਤਾ।
ਗੱਪਾਂ ਤੇ ਗੱਪਾਂ, ਗੱਪਾਂ ਤੇ ਗੱਪਾਂ ਕਰ ਰਿਹਾ। ਝੂਠ ਬੋਲਣ ਨੂੰ ਇਹਨਾਂ ਕੋਲ ਮੀਡੀਆ ਆ, ਇਹਨਾਂ ਕੋਲ ਸਾਰਾ ਆ, ਉਹਦੇ ਰਾਹੀਂ ਝੂਠ ਬੋਲੀ ਜਾਂਦੇ ਆ, ਉਹ ਗਾਂਹ ਪਰੋਸੀ ਜਾਂਦਾ ਆ ਝੂਠ ਨੂੰ। ਹੁਣ ਕਰੀਏ ਕੀ, ਜਾਈਏ ਕਿੱਥੇ? ਸਾਡਾ ਤਾਂ ਵੱਧ ਤੋਂ ਵੱਧ ਇਹ ਅਸੀਂ ਕਰ ਸਕਦੇ ਆ ਵੀ ਕੋਈ ਰੋਸ ਪ੍ਰਦਰਸ਼ਨ ਕਰਦੇ ਆ। ਰੋਸ ਪ੍ਰਦਰਸ਼ਨ ਕਰਨ ਲਈ ਵੀ ਉੱਥੇ ਜੋ ਸੰਗਰੂਰ ਜ਼ਿਲ੍ਹੇ 'ਚ ਇਹਨਾਂ ਨੇ ਹਾਲ ਕੀਤਾ ਹੋਇਆ, ਜੋ ਸੰਗਰੂਰ 'ਚ ਕੀਤਾ, ਮੈਂ ਕਹਿ ਸਕਦਾ ਵੀ ਸੰਗਰੂਰ ਵਿੱਚ ਅਣਐਲਾਨੀ ਐਮਰਜੈਂਸੀ ਲਾਈ ਹੋਈ ਆ, ਅਣਐਲਾਨੀ ਜਥੇਬੰਦੀਆਂ ਤੇ ਪਾਬੰਦੀ ਲਾਈ ਆ। ਉੱਥੇ ਕੋਈ ਆਪਣਾ ਆਜ਼ਾਦਾਨਾ ਤੌਰ ਤੇ ਕੋਈ ਵੀ ਜਥੇਬੰਦੀ, ਚਾਹੇ ਉਹ ਮਜ਼ਦੂਰਾਂ ਦੀ ਹੋਵੇ, ਚਾਹੇ ਉਹ ਕਿਸਾਨਾਂ ਦੀ ਹੋਵੇ, ਉਹਨੂੰ ਉੱਥੇ ਆਪਣੀ ਆਵਾਜ਼ ਨਹੀਂ ਬੁਲੰਦ ਕਰਨ ਦਿੱਤੀ ਜਾ ਰਹੀ। ਉੱਥੇ ਆ ਪਿੱਛੇ ਜਿਹੇ ਜਿਹੜੀ ਇੱਕ ਜਥੇਬੰਦੀ ਆ, ਜਿਹੜੀ ਜ਼ਮੀਨ ਪ੍ਰਾਪਤੀ ਦਾ ਨਾਂ ਆ, ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜੀ, ਉਹ ਵਿਚਾਰੇ ਜ਼ਮੀਨ ਦੀ ਪ੍ਰਾਪਤੀ ਲਈ ਜ਼ਮੀਨ ਦੇ ਤੀਜੇ ਹਿੱਸੇ ਦੀ ਲੜਾਈ, ਜਾਂ ਜਿਹੜੀਆਂ ਵਾਧੂ ਜ਼ਮੀਨਾਂ ਪਈਆਂ, ਜਾਂ ਜਿਹੜਾ ਇੱਕ ਸਾਡੇ ਜਿਹੜਾ ਸੰਵਿਧਾਨ ਦੇ ਵਿੱਚ ਜਿਹੜਾ ਇੱਕ ਐਕਟ ਆ ਜਿਹੜਾ ਸਾਡਾ, ਜਿਹਨੂੰ ਲੈਂਡ ਸੀਲਿੰਗ ਐਕਟ ਕਹਿੰਦੇ ਆ, ਭੂਮੀ ਸੁਧਾਰ। ਜੇ ਕੋਈ ਸ਼ਰਾਬ ਬੰਦਾ ਕੱਢਦਾ ਫੜ ਲਵੇ, ਉਹਨੂੰ ਪੁਲਿਸ ਫੜ ਲਵੇ ਤਾਂ ਫੜ ਕੇ ਅੰਦਰ ਕਰ ਦਿੰਦੀ ਆ ਕਿ ਕਾਨੂੰਨ ਬਣਿਆ ਆ। ਕੋਈ ਬੰਦਾ ਬੰਦੇ ਨੂੰ ਮਾਰ ਦੇਵੇ, ਕੋਈ ਹੋਰ ਕੋਈ ਇਦਾਂ ਦਾ ਅਫੈਂਸ ਕਰ ਲਵੇ, ਕਾਨੂੰਨ ਉਹਦੇ ਝੱਟ ਜਾ ਕੇ ਉਹਦੀਆਂ ਲੱਤਾਂ ਨੂੰ ਜੂੜ ਪਾ ਲੈਂਦਾ, ਉਹਨੂੰ ਫੜ ਕੇ ਅੰਦਰ ਕਰਦਾ। ਪਰ ਮੈਂ ਕਹਿਣਾ ਚਾਹੁੰਦਾ ਵੀ ਇਹ ਵੀ ਇੱਕ ਕਾਨੂੰਨ ਬਣਿਆ ਆ, ਜਿਹੜਾ ਲੈਂਡ ਸੀਲਿੰਗ ਐਕਟ ਆ, ਭੂਮੀ ਸੁਧਾਰ ਕਾਨੂੰਨ। ਇਹ ਕਾਨੂੰਨ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਇਸ ਕਾਨੂੰਨ ਵੱਲ ਨੂੰ ਅੱਖ ਵੀ ਨਹੀਂ ਕੀਤੀ ਜਾ ਰਹੀ, ਇਸ ਕਾਨੂੰਨ ਵੱਲ ਨੂੰ ਝਾਕਿਆ ਵੀ ਨਹੀਂ ਜਾ ਰਿਹਾ ਵੀ ਲਾਗੂ ਕਰਨਾ। ਉੱਥੇ ਵਿਚਾਰੇ ਜਿਹੜੇ ਜ਼ਮੀਨ ਪ੍ਰਾਪਤੀ ਵਾਲੇ ਸਾਥੀ ਆ ਜਾਂ ਬਾਕੀ ਜਥੇਬੰਦੀਆਂ, ਦਿਹਾਤੀ ਮਜ਼ਦੂਰ ਸਭਾ ਵਾ, ਪੰਜਾਬ ਖੇਤ ਮਜ਼ਦੂਰ ਯੂਨੀਅਨ ਆ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਆ, ਹੋਰ ਸਾਡੀਆਂ ਜਥੇਬੰਦੀਆਂ ਆ, ਪੰਜਾਬ ਖੇਤ ਮਜ਼ਦੂਰ ਯੂਨੀਅਨ ਵਗੈਰਾ, ਪੇਂਡੂ ਮਜ਼ਦੂਰ ਯੂਨੀਅਨ ਵਗੈਰਾ, ਜਿੰਨੀਆਂ ਜਥੇਬੰਦੀਆਂ ਸਾਡੀਆਂ ਹੈਗੀਆਂ ਨੇ, ਉੱਥੇ ਅਸੀਂ ਲੜ ਰਹੇ ਹਾਂ, ਪਰ ਸਾਨੂੰ ਕੁਸਕਣ ਨਹੀਂ ਦਿੱਤਾ ਜਾ ਰਿਹਾ। ਉੱਥੇ ਔਰਤਾਂ ਤੇ ਡਾਂਗਾਂ, ਬਜ਼ੁਰਗ ਬੀਬੀਆਂ ਤੇ ਡਾਂਗਾਂ, ਬਜ਼ੁਰਗਾਂ ਤੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ। ਪਿਛਲੇ ਦਿਨਾਂ ਦੀ ਘਟਨਾ ਆ, ਇੱਕ ਬੀਬੀ ਉਹ 6 ਮਹੀਨਿਆਂ ਦੀ, 7 ਮਹੀਨਿਆਂ ਦੀ ਬੱਚੀ ਨੂੰ ਨਾਲ ਲਿਆ, ਉਹਨੂੰ ਫੜ ਲਿਆ, ਉਹਦੀ ਬੱਚੀ ਨੂੰ ਵੀ ਜੇਲ੍ਹ ਭੇਜ ਦਿੱਤਾ ਗਿਆ। ਇਹ ਕੀ ਮੈਂ ਸਮਝਦਾ, ਇਹ ਕੀ ਇਨਸਾਨੀਅਤ ਨੂੰ ਸਮਝਣ ਵਾਲੀ ਸਰਕਾਰ ਆ? ਮੈਂ ਸਮਝਦਾ ਵੀ ਇਹ ਸਰਕਾਰ ਦੇ ਵਿੱਚ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ। ਸਗੋਂ ਇਹ ਤਾਂ ਮਤਲਬ ਮੈਂ ਸਮਝਦਾ ਵੀ ਹਿਟਲਰ ਦੀ ਯਾਦ ਕਰਾ ਰਹੀ ਆ। ਮੈਂ ਸਮਝਦਾ ਵੀ ਇਹ ਮਤਲਬ ਜਿਹੜੀ ਆ ਮੁਗਲਾਂ ਦੀ ਯਾਦ ਕਰਾ ਰਹੀ ਆ। ਮੈਂ ਸਮਝਦਾ ਵੀ ਇਹ ਸੂਬਾ ਸਰਹੰਦ ਦੀ ਯਾਦ ਕਰਾ ਰਹੀ ਆ। ਤੇ ਮੈਂ ਇਹ ਵੀ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਵੀ ਇਹ ਲੋਕਾਂ ਨੂੰ, ਜਿਹੜੇ ਮਜ਼ਦੂਰ ਵਿਚਾਰਿਆਂ ਦੀ ਉਹ ਜ਼ਿੰਦਗੀ ਨੂੰ ਜਿੱਦਾਂ ਇਹ ਕਹਿ ਲਈਏ ਕਿ ਇੱਕ ਬੋਝ ਸਮਝ ਕੇ, ਇੱਕ ਆਪਣੇ ਸਰੀਰ ਦੇ ਉੱਪਰ ਭਾਰ ਸਮਝ ਕੇ, ਲੱਦ ਕੇ ਭਾਰ ਨੂੰ ਉਹ ਤੁਰ ਰਹੇ ਆ। ਬੜਾ ਮੁਸ਼ਕਲ ਉਹਨਾਂ ਦਾ ਜੀਵਨ ਹੋ ਰਿਹਾ। ਮੈਂ ਸਮਝਦਾ ਵੀ ਜਿੰਨਾ ਚਿਰ ਇਹ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਲੜਨ ਵਾਲੇ ਲੋਕ ਜਿਹੜੇ ਆ, ਪੰਜਾਬ ਕੌਮੀ ਮੁਕਤੀ ਸੰਗਰਾਮ ਹੋਵੇ, ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਕੋਈ ਵੀ ਲੜਾਈ ਹੋਵੇ ਜਾਂ ਕਿਸੇ ਜ਼ੁਲਮ ਦੇ ਖਿਲਾਫ ਲੜਾਈ ਹੋਵੇ, ਪੰਜਾਬ ਦੇ ਲੋਕਾਂ ਨੇ, ਚਾਹੇ ਉਹ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਮੁਲਾਜ਼ਮ ਆ, ਚਾਹੇ ਨੌਜਵਾਨ ਆ, ਚਾਹੇ ਵਿਦਿਆਰਥੀ ਆ, ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦੇ ਨਾਲ ਜਿਹੜੀਆਂ ਜਾਬਰ ਸਰਕਾਰਾਂ ਆ, ਭਗਵੰਤ ਮਾਨ ਦੀ ਸਰਕਾਰ ਵਰਗੀਆਂ, ਇਹਨਾਂ ਸਰਕਾਰਾਂ ਦੇ ਨਾਲ ਲੋਹਾ ਲਿਆ ਔਰ ਜਿੱਤਾਂ ਪ੍ਰਾਪਤ ਕੀਤੀਆਂ। ਮੈਂ ਹੁਣ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਇਹਨਾਂ ਜਥੇਬੰਦੀਆਂ ਨੂੰ, ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ, ਮੁਲਾਜ਼ਮਾਂ ਨੂੰ, ਔਰਤਾਂ ਦੀਆਂ ਜਥੇਬੰਦੀਆਂ ਨੂੰ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ, ਕਿਸਾਨਾਂ ਦੀਆਂ ਜਥੇਬੰਦੀਆਂ ਨੂੰ ਵੀ ਇੱਕ ਵਾਰੀ ਇਕੱਠਾ ਕੋਈ ਮੰਚ ਬਣਾ ਕੇ ਇਕੱਠੇ ਹੋ ਕੇ ਸਾਰੇ ਜਣੇ ਇਹ ਸਰਕਾਰ ਦਾ ਜਿਹੜਾ ਇਹਦੇ ਨਾਲ ਇੱਕ ਆਪਾਂ ਥੋੜ੍ਹਾ ਜਿਹਾ ਅੱਖਾਂ ਲਾਲ ਕਰਕੇ ਇਹਨਾਂ ਵੱਲ ਨੂੰ ਹੋਈਏ, ਥੋੜ੍ਹਾ ਜਿਹਾ ਇਹਨਾਂ ਨੂੰ ਸਬਕ ਸਿਖਾਈਏ, ਮੈਦਾਨ ਜਿਹੜਾ ਜੰਗ ਦਾ ਉਹ ਭਖਾਈਏ, ਆਪਾਂ ਲੜੀਏ, ਆਪਾਂ ਲੜ ਕੇ ਜਿਹੜੇ ਆਪਣੇ ਹੱਕ ਪ੍ਰਾਪਤ ਕਰੀਏ। ਇਹ ਮੈਂ ਅੱਜ ਦੇ ਤੁਹਾਡੇ ਚੈਨਲ ਤੋਂ, ਤੁਹਾਡੇ ਚੈਨਲ ਦੇ ਰਾਹੀਂ, ਤੁਹਾਡੀ ਸਹਾਇਤਾ ਦੇ ਨਾਲ ਸਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ।
ਸਰ, ਇੱਕ ਤੁਹਾਡਾ ਨਾਅਰਾ ਸੀ ਪੁਲਿਸ ਸਿਆਸੀ ਗੁੰਡਾ ਗਠਜੋੜ ਮੁਰਦਾਬਾਦ। ਇਸ ਬਾਰੇ ਸਰ ਥੋੜ੍ਹਾ ਜਿਹਾ ਚਾਨਣਾ ਪਾਓ, ਦੱਸ ਦਿਓ।
ਦੇਖੋ, ਮੈਂ ਇਹਦੇ ਬਾਰੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਦੋਂ ਪੰਜਾਬ ਦੇ ਮਾੜੇ ਦਿਨ ਸੀ, ਜਦੋਂ ਜਿਹਨੂੰ ਆਪਾਂ ਇਹ ਕਹਿ ਲਈਏ ਸਮਝਣ ਲਈ ਸ਼ਬਦਾਂ ਵਿੱਚ ਵੀ ਅੱਤਵਾਦ ਸੀ ਪੰਜਾਬ 'ਚ, ਅੱਤਵਾਦ ਦੇ ਦਿਨਾਂ ਦੇ ਦੌਰਾਨ ਪੁਲਿਸ ਦਾ ਇੱਕ ਹਿੱਸਾ ਬਹੁਤ ਇਮਾਨਦਾਰੀ ਨਾਲ ਲੜਿਆ। ਉਹ ਪੁਲਿਸ ਵਾਲਿਆਂ ਨੇ ਉੱਥੇ ਲੜਦਿਆਂ ਹੋਇਆਂ ਕੁਰਬਾਨੀਆਂ ਵੀ ਕੀਤੀਆਂ, ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ, ਜਿੱਥੇ ਪੰਜਾਬ ਦੇ ਲੋਕਾਂ ਨੇ, ਹੋਰਨਾਂ ਨੇ ਉਸ ਜਿਹੜੇ ਜ਼ਬਰ ਦੇ ਖਿਲਾਫ ਲੜਾਈ ਲੜੀ ਔਰ ਬੜੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਦਾ ਉੱਥੇ ਕਤਲੇਆਮ ਹੋਇਆ। ਤੇ ਇੱਕ ਹਿੱਸਾ ਮੈਂ ਜਿਹੜੀ ਕਹਿਣਾ ਚਾਹੁੰਦਾ ਪੁਲਿਸ ਦਾ ਇਮਾਨਦਾਰੀ ਨਾਲ ਲੜਿਆ। ਹੁਣ ਵੀ ਚਾਹੇ ਉਹ ਯੁੱਧ ਨਸ਼ਿਆਂ ਵਿਰੁੱਧ ਹੋਵੇ, ਹੁਣ ਵੀ ਇੱਕ ਹਿੱਸਾ ਪੁਲਿਸ ਦਾ ਜਿਹੜਾ ਇਮਾਨਦਾਰੀ ਨਾਲ ਇਸ ਗੱਲ ਲਈ ਲੜ ਰਿਹਾ ਵੀ ਜਿਹੜਾ ਨਸ਼ਾ ਪੰਜਾਬ 'ਚੋਂ ਖਤਮ ਹੋਣਾ ਚਾਹੀਦਾ। ਬਾਕੀ ਉਹੀ ਹਾਲਤ ਹੈ ਜਿਹੜੀ 20-25 ਸਾਲ ਪਹਿਲੋਂ ਅੱਤਵਾਦ ਦੇ ਦੌਰ ਦੌਰਾਨ ਸੀ। ਪੁਲਿਸ ਉਹ ਜਾਂਦੇ ਕਿਸੇ ਨੂੰ ਸੀ, ਪੁਲਿਸ ਕਿਸੇ ਨੂੰ ਦੇਖਦੀ ਸੀ। ਉਹ ਹੁਣ ਵੀ ਇਹ ਨਸ਼ਿਆਂ ਦੇ ਮਾਮਲੇ ਵਿੱਚ ਪੁਲਿਸ ਦਾ ਇਦਾਂ ਦਾ ਹੀ ਰਵੱਈਆ ਆ। ਤੇ ਜਿਹੜੇ ਗੁੰਡੇ ਆ, ਉਹ ਗੁੰਡੇ ਪੰਜਾਬ ਵਿੱਚ ਦੰਦਨਾਉਂਦੇ ਫਿਰਦੇ ਆ। ਆਪੇ ਹੀ ਉਹ ਗੋਲੀਆਂ ਚਲਾ ਕੇ, ਆਪੇ ਹੀ ਉਹ ਬੰਦਿਆਂ ਨੂੰ ਕੁੱਟ ਕੇ, ਆਪੇ ਹੀ ਵੱਢ ਕੇ, ਉਹੀ ਹੀ ਬੰਦੇ ਮੁੜ ਕੇ ਪੁਲਿਸ ਦੇ ਨਾਲ ਤੁਰੇ ਫਿਰਦੇ ਆ। ਜਦੋਂ ਕੋਈ ਇਨਸਾਫ ਲੈਣ ਦੇ ਵਾਸਤੇ ਥਾਣੇ ਕਚਹਿਰੀਆਂ, ਕੋਈ ਥਾਣਿਆਂ 'ਚ ਬੰਦਾ ਜਾਂਦਾ, ਵੱਲੋਂ ਪੁਲਿਸ ਦੇ ਸਾਹਮਣੇ ਪੇਸ਼ ਹੁੰਦਾ ਵੀ ਸਾਡੇ ਨਾਲ ਧੱਕਾ ਹੋ ਗਿਆ, ਤੇ ਦੂਜੇ ਪਾਸੇ ਗੁੰਡਿਆਂ ਦੀ ਢਾਣੀ ਆ ਜਾਂਦੀ ਆ। ਉਹ ਜਿਹੜੇ ਇਨਸਾਫ ਪਸੰਦ ਬੰਦੇ ਆ, ਜਿਹੜੇ ਭੋਲੇ ਬੰਦੇ ਆ, ਜਿਹੜੇ ਇਨਸਾਫ ਦੀ ਆਸ ਲੈ ਕੇ ਥਾਣਿਆਂ 'ਚ ਜਾਂਦੇ ਆ, ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਕੁਸਕਣ ਨਹੀਂ ਦਿੱਤਾ ਜਾ ਰਿਹਾ। ਤੇ ਸਗੋਂ ਉਹ ਜਿਹੜੇ ਗੁੰਡੇ ਆ, ਜਿਹੜੇ ਗੁੰਡੇ ਕਿਸਮ ਦੇ ਆ, ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਆ, ਉਹਨਾਂ ਨੂੰ ਪੁਲਿਸ ਵੀ ਹਵਾ ਦਿੰਦੀ ਆ। ਉਹ ਪੁਲਿਸ ਦੇ ਨਾਂ ਤੇ ਪੈਸੇ ਲੈ ਕੇ ਪੁਲਿਸ ਨੂੰ ਦੇਈ ਜਾਂਦੇ ਆ, ਕੁਝ ਆਪ ਖਾਈ ਜਾਂਦੇ ਆ। ਕਈ ਵਾਰੀ ਤੇ ਪੁਲਿਸ ਵਾਲੇ ਵੀ ਇਹ ਗੱਲ ਕਹਿੰਦੇ ਆ ਵੀ ਭਾਈ, ਕਈ ਵਾਰੀ ਸਾਡੇ ਨਾਂ ਤੇ ਪੈਸੇ ਲੈ ਜਾਂਦੇ, ਸਾਨੂੰ ਦਿੰਦੇ ਹੀ ਨਹੀਂਗੇ। ਐਸਾ ਚੱਲ ਰਿਹਾ। ਪਰ ਪੁਲਿਸ ਉਹਨਾਂ ਦੀ ਫੇਰ ਵੀ ਪੁਸ਼ਤ ਪਨਾਹੀ ਕਰਦੀ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਪੁਲਿਸ ਉਹਨਾਂ ਦੀ ਪੁਸ਼ਤ ਪਨਾਹੀ ਕਰਦੀ ਆ, ਉਹਨਾਂ ਨੂੰ ਆਪਣੇ ਕਲੀਗ ਸਮਝਦੀ ਆ, ਆਪਣੇ ਸਾਥੀ ਸਮਝਦੀ ਆ। ਪਰ ਜਿਹੜੇ ਲੋਕ ਜਿਨ੍ਹਾਂ ਨਾਲ ਬੇਇਨਸਾਫੀ ਹੋਈ ਹੁੰਦੀ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹ ਕਿਤੇ ਵੀ ਹੋਵੇ। ਤੁਸੀਂ ਆਹ ਇੱਕ ਘਟਨਾ ਤਾਜ਼ੀ ਵਾਪਰੀ ਆ, ਜਿਹੜੀ ਮੂਨਕ ਵਾਪਰੀ ਆ, ਜਿਹੜਾ ਖੇਤ ਮਜ਼ਦੂਰਾਂ ਦਾ ਇੱਕ ਲੀਡਰ ਸੀ ਹਰਭਗਵਾਨ ਸਿੰਘ ਮੂਨਕ, ਉਹਨੂੰ ਸ਼ਰੇਆਮ ਡੀਐਸਪੀ ਦਫ਼ਤਰ ਮੂਨਕ ਦੇ ਮੂਹਰੇ ਡਾਂਗਾਂ ਨਾਲ ਮੋਟਰਸਾਈਕਲ ਤੋਂ ਲਾਹ ਕੇ ਬੁਰੀ ਤਰ੍ਹਾਂ ਕੁੱਟਿਆ, ਉਹਦੀ ਵੀਡੀਓ ਆ। ਕਈ ਵਾਰੀ ਹੁੰਦਾ ਵੀ ਇਹ ਗੱਲਾਂ ਬਾਤਾਂ ਨਾਲ ਦੱਸਿਆ ਜੀ ਉਹਨੂੰ ਕੁੱਟਿਆ ਗਿਆ ਜੀ, ਉਹਦੇ ਸੱਟਾਂ ਲੱਗੀਆਂ, ਤੇ ਅਸੀਂ ਤਾਂ ਯਕੀਨ ਕਰਦੇ ਹਾਂ ਵੀ ਜਿਹੜੇ ਖੇਤ ਮਜ਼ਦੂਰਾਂ ਦੇ ਆਗੂ ਵਿਚਾਰੇ ਝੂਠ ਨਹੀਂ ਬੋਲਦੇ, ਕੁੱਟਿਆ ਹੀ ਹੋਣਾ। ਲੇਕਿਨ ਇਹ ਵੀਡੀਓ ਜਿਹੜੀ ਆ, ਜਿਹੜੀ ਬਹੁਤ ਲੱਖਾਂ ਲੋਕਾਂ ਨੇ ਵੇਖੀ ਆ, ਉਹ ਵੀਡੀਓ ਨੂੰ ਕਿਸੇ ਮੋਟਰਸਾਈਕਲ ਤੋਂ ਲਾਹੁੰਦੇ ਆ ਤੇ ਪੰਜ ਸੱਤ ਗੁੰਡੇ ਉਹਨੂੰ ਛੱਲੀਆਂ ਵਾਂਗੂ ਕੁੱਟਦੇ ਆ, ਡੀਐਸਪੀ ਦਾ ਦਫ਼ਤਰ ਮੂਹਰੇ ਆ। ਉਹਦੇ ਵਾਸਤੇ ਇਨਸਾਫ ਲੈਣ ਲਈ ਵੀ ਜਥੇਬੰਦੀਆਂ ਨੂੰ ਲੜਨਾ ਪੈ ਰਿਹਾ। ਆਹ ਹੁਣ ਥੋੜ੍ਹੇ ਦਿਨ ਪਹਿਲੋਂ ਇੱਕ ਮੂਣਕ ਵਿਖੇ ਮੁਜ਼ਾਹਰਾ ਹੋਇਆ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਗਈਆਂ, ਮਜ਼ਦੂਰ ਜਥੇਬੰਦੀਆਂ ਵੀ ਗਈਆਂ, ਲੇਕਿਨ ਉੱਥੇ ਪਰਚਾ ਜਿਹੜਾ ਬਣਦਾ ਪਰਚਾ ਆ, ਜਿਹੜਾ ਨਿੱਕਾ ਮੋਟਾ ਪਰਚਾ ਦਰਜ ਕੀਤਾ, ਜਿਹੜਾ ਐਸਸੀ ਐਕਟ ਲਾਉਣਾ ਚਾਹੀਦਾ ਸੀ, ਉਹ ਲਾਇਆ ਨਹੀਂ। ਮੈਂ ਕਹਿੰਦਾ ਜੇ ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਜਿਹੜਾ ਐਸਸੀ ਐਸਟੀ ਐਕਟ ਆ, ਉਹਦੇ ਵਿੱਚ ਹੈ ਕੀ ਆ, ਇਹ ਬੜੇ ਬੜੇ ਬੈਠੇ ਆ, ਇਹ ਪੜ੍ਹ ਲੈਣ। ਮੈਂ ਯਕੀਨ ਨਾਲ ਕਹਿ ਸਕਦਾ ਵੀ ਇੱਕ ਮੇਰੇ ਨੋਟਿਸ ਵਿੱਚ ਗੱਲ ਆਈ ਵੀ ਇੱਕ ਮਤਲਬ ਐਸਸੀ ਲੜਕੀ ਨੇ ਇੱਕ ਜਨਰਲ ਕੈਟਾਗਰੀ 'ਚ ਵਿਆਹ ਕਰਾ ਲਿਆ। ਉਸ ਐਸਸੀ ਲੜਕੀ ਨੇ ਆਪਣਾ ਜਿਹੜਾ ਐਸਸੀ ਸਰਟੀਫਿਕੇਟ ਬਣਾ ਲਿਆ ਤੇ ਇਹ ਜਿਹੜੇ ਪੁਲਿਸ ਵਾਲੇ ਢੀਠੇ ਆ, ਇਹਨਾਂ ਨੇ ਢੀਠਿਆਂ ਨੇ ਉਸ ਕੁੜੀ ਦੇ ਖਿਲਾਫ 420 ਦਾ ਮੁਕੱਦਮਾ ਦਰਜ ਕਰਤਾ ਵੀ ਇਹ ਤੇ ਜਨਰਲ ਪਰਿਵਾਰ ਦੀ ਕੁੜੀ ਆ, ਇਹ ਤੇ ਜਨਰਲ ਆ ਜੀ, ਇਹ ਬੇਸ਼ੱਕ ਐਸਸੀ ਸੀ ਤੇ ਇਹਨੇ ਮਤਲਬ ਜਿਹੜੀ ਆ ਉਹ ਜਨਰਲ ਨਾਲ ਵਿਆਹ ਕਰਾ ਲਿਆ ਤਾਂ ਹੁਣ ਜਨਰਲ ਹੋ ਗਈ, ਇਹਦੇ ਖਿਲਾਫ ਜਿਹੜਾ ਪਰਚਾ ਬਣਦਾ ਹੀ ਬਣਦਾ ਸੀ। ਅਸੀਂ ਹੁਣ ਐਸਸੀ ਐਕਟ ਪੜ੍ਹਿਆ, ਐਸਸੀ ਐਕਟ, ਐਸਟੀ ਐਕਟ ਪੜ੍ਹਿਆ ਤੇ ਮੈਨੂੰ ਪਤਾ ਸੀ। ਅਸੀਂ ਕੋਸ਼ਿਸ਼ ਕਰਕੇ, ਸਾਡੀ ਜਥੇਬੰਦੀ ਨੇ, ਦਿਹਾਤੀ ਮਜ਼ਦੂਰ ਸਭਾ ਨੇ, ਮੈਂ ਵੀ ਨਾਲ ਸੀ, ਅਸੀਂ ਕੋਸ਼ਿਸ਼ ਕਰਕੇ ਜਿਹੜੀ ਸੁਪਰੀਮ ਕੋਰਟ ਦੀ ਰੂਲਿੰਗ ਹੈ ਇਸ ਸੰਬੰਧ ਦੇ ਵਿੱਚ, ਐਸਸੀ ਐਸਟੀ ਐਕਟ ਦੇ ਸੰਬੰਧ 'ਚ ਵੀ, ਉਹ ਅਸੀਂ 21 ਸਫ਼ਿਆਂ ਦੀ ਆ, ਉਹ ਲਈ। ਡੀਐਸਪੀ ਡੀ ਜਲੰਧਰ ਦਾ, ਉਹ ਉਸ ਵੇਲੇ ਦੀ ਗੱਲ ਹੈ ਵੀ 5-4 ਸਾਲ ਪਹਿਲਾਂ ਦੀ, ਉਹ ਇਨਕੁਆਇਰੀ ਕਰ ਰਿਹਾ ਸੀ। ਉਹਨੂੰ ਜਦੋਂ ਜਾ ਕੇ ਰੂਲਿੰਗ ਸਾਹਮਣੇ ਰੱਖੀ ਤੇ ਉਹ ਬੜੀ ਬੇਸ਼ਰਮੀ ਨਾਲ ਇਹ ਗੱਲ ਕਹਿਣ ਲੱਗਾ, ਕਹਿੰਦਾ ਜੀ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਸੁਪਰੀਮ ਕੋਰਟ ਦੀ ਰੂਲਿੰਗ ਆ ਤੇ ਇਹ ਐਸਸੀ ਕੁੜੀ ਆ ਤੇ ਜਨਰਲ ਨਾਲ ਵਿਆਹੀ ਗਈ ਆ ਤੇ ਇਹ ਆਪਣਾ ਐਸਸੀ ਸਰਟੀਫਿਕੇਟ ਬਣਾ ਸਕਦੀ ਆ। ਕਹਿੰਦਾ ਸਾਨੂੰ ਪਤਾ ਨਹੀਂ ਸੀ, ਲਿਓ ਜੀ ਮੈਨੂੰ ਤੁਸੀਂ ਦੇ ਦਿਓ। ਮੈਂ ਕਿਹਾ ਜੀ ਮੈਂ ਤਾਂ ਮਸੀਂ ਕਢਾ ਕੇ ਲਿਆ। ਨਹੀਂ ਜੀ ਤੁਸੀਂ ਹੋਰ ਕਢਾ ਲਿਓ, ਮੈਨੂੰ ਦੇ ਦਿਓ, ਸਾਨੂੰ ਤਾਂ ਪਤਾ ਹੀ ਨਹੀਂ। ਇਹ ਕੁਝ ਢੀਠਿਆਂ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ, ਸਿਰਫ ਇਹਨਾਂ ਨੂੰ ਇੱਕੋ ਹੀ ਗੱਲ ਦਾ ਪਤਾ ਵੀ ਪੈਸੇ ਕਿੱਦਾਂ ਲੈਣੇ ਆ। ਹੁਣ ਕੁਝ ਜੇ ਕਹਿ ਲਈਏ ਵੀ ਭ੍ਰਸ਼ਟਾਚਾਰ ਤੇ ਸਖਤੀ ਕਰਨ ਦੇ ਲਈ ਸਰਕਾਰ ਨੇ ਮਾੜਾ ਮੋਟਾ ਜੇ ਕੋਈ ਦਬਕਾ ਦੁਬਕਾ ਮਾਰਿਆ ਆ ਕਿਤੇ, ਪਤਾ ਨਹੀਂ ਕਿਹਨੇ ਮਾਰਿਆ, ਕਿਹਨੇ ਨਹੀਂ ਮਾਰਿਆ, ਹੁਣ ਡਰੇ ਆ। ਹੁਣ ਮੈਂ ਨਵੀਂ ਗੱਲ ਸੁਣ ਲਈ ਆ, ਹੁਣ ਹੋਰ ਤਰ੍ਹਾਂ ਪੁਲਿਸ ਪੈਸੇ ਲੈ ਰਹੀ ਆ ਵੀ ਕਿਸੇ ਦੁਕਾਨਦਾਰ ਨਾਲ, ਸ਼ਹਿਰ 'ਚ ਜਿੱਥੇ ਥਾਣਾ ਹੋਵੇ, ਦੁਕਾਨਦਾਰ ਨਾਲ ਅੱਟੀ ਸੱਟੀ ਕਰ ਲਈ ਆ ਤੇ ਜਿਹਦੇ ਕੋਲ ਪੈਸੇ ਲੈਣੇ ਉਹਨੂੰ ਕਹਿ ਦਿੰਦੇ ਆ, ਤੂੰ ਵੀ ਜਿੰਨੇ ਪੈਸੇ ਸੌਦਾ ਹੋਇਆ ਤੂੰ ਉਹ ਦੁਕਾਨਦਾਰ ਜਿਹੜਾ ਆ ਉਹਨੂੰ ਜਾ ਕੇ ਫੜਾ ਆਈਂ, ਅਸੀਂ ਦੁਕਾਨਦਾਰ ਕੋਲ ਸ਼ਾਮ ਨੂੰ ਆਪੇ ਫੜ ਕੇ ਲੈ ਆਵਾਂਗੇ। ਅੱਜ ਕੱਲ੍ਹ ਇਦਾਂ ਚੱਲਦਾ ਭਗਵੰਤ ਮਾਨ ਸਾਹਿਬ, ਇਹ ਅੱਖਾਂ 'ਚ ਘੱਟਾ ਲੋਕਾਂ ਦੇ ਬਹੁਤਾ ਚਿਰ ਪਾਇਆ ਨਹੀਂ ਜਾ ਸਕਦਾ। ਇਹ ਪੁਲਿਸ ਇਦਾਂ ਕਰ ਰਹੀ ਆ। ਇਸ ਕਰਕੇ ਇਹਨਾਂ ਦਾ ਗੁੰਡਿਆਂ ਨਾਲ, ਸਿਆਸੀ ਲੀਡਰ ਜਿਹੜੇ ਰੂਲਿੰਗ ਪਾਰਟੀ ਦੇ ਆ, ਉਹਨਾਂ ਦੇ ਨਾਲ ਗੱਠਜੋੜ ਆ। ਇਸ ਕਰਕੇ ਅਸੀਂ ਨਾਅਰਾ ਵੀ ਦਿੰਦੇ ਆ ਵੀ ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ। ਇਹ ਪੁਲਿਸ ਸਿਆਸੀ ਗੁੰਡਾ ਗੱਠਜੋੜ ਹੈਗਾ ਆ, ਇਹ ਮਹਿਜ਼ ਕਹਿਣ ਦੀ ਗੱਲ ਨਹੀਂ, ਇਹ ਬਿਲਕੁਲ ਇਹ ਗੱਲ ਹੈਗੀ ਆ, ਇਹਦੇ ਵਿੱਚ ਕੋਈ ਝੂਠ ਨਹੀਂਗਾ, ਇਹ 100% ਸੱਚਾਈ ਆ।
ਸਰ, ਕੋਈ ਹੋਰ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਤੱਕ ਗੱਲ ਪਹੁੰਚਾਉਣੀ ਚਾਹੋ, ਔਰ ਤੁਸੀਂ ਅੱਜ ਕੀਮਤੀ ਸਮਾਂ ਦਿੱਤਾ, ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਜੀ ਬਹੁਤ ਬਹੁਤ ਸ਼ੁਕਰੀਆ। ਤੁਸੀਂ ਮੇਰੀ ਗੱਲ ਨੂੰ ਪੰਜਾਬ ਦੇ ਕੋਨੇ-ਕੋਨੇ 'ਚ, ਜਿੱਥੇ ਤੁਹਾਡਾ ਚੈਨਲ ਇਹ ਕਰ ਰਿਹਾ ਵਾ, ਜਿੱਥੋਂ ਤੱਕ ਇਹ ਉਹਨਾਂ ਲੋਕਾਂ ਤੱਕ ਸਾਡੀ ਗੱਲ ਨੂੰ ਪਹੁੰਚਾਇਆ। ਦਿਹਾਤੀ ਮਜ਼ਦੂਰ ਸਭਾ, ਸਾਡੀ ਜਿਹੜੀ ਜਥੇਬੰਦੀ ਆ, ਜਿਹੜੀ ਮਜ਼ਦੂਰਾਂ ਦੀ ਹਰਮਨ ਪਿਆਰੀ ਜਥੇਬੰਦੀ ਆ, ਉਹਦੇ ਵੱਲੋਂ ਮੈਂ ਜਥੇਬੰਦੀ ਵੱਲੋਂ ਜਾਂ ਆਪਣੇ ਵੱਲੋਂ ਪਰਸਨਲੀ ਤੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਸਾਨੂੰ ਟਾਈਮ ਦੇ ਕੇ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਯਤਨ।